ਕਰੋਗੇ ਇਸ ਫੈਸਲੇ ਇਹ ਬਹੁਤ ਖੁਸ਼ੀ ਦਾ ਸਮਾਂ ਹੈ ਵੀ ਅਜ ਮਾਨਯੋਗ ਸੁਪਰੀਮ ਕੋਰਟ ਨੇ ਸਿੱਖਾਂ ਦੀ ਲੰਬੇ ਸਮੇਂ ਤੋਂ ਲੜਕਦੀ ਮੰਗ ਹੈ ਆਜ਼ਾਦੀ ਤੋਂ ਪਹਿਲਾਂ ਦੀ ਮੰਗ ਨੂੰ ਅੱਜ ਪ੍ਰਵਾਨ ਕੀਤਾ ਅਸੀਂ ਮਾਨਯੋਗ ਸੁਪਰੀਮ ਕੋਰਟ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਤੇ ਪ੍ਰਵਾਸੀ ਕਰੋ ਮੈਂ ਬੇਨਤੀ ਕਰੂੰਗਾ ریاਸ ਸਨਾਬਾ ਦੇ ਇਲਾਕੇ ਦੇ ਲੋਕਾਂ ਨੂੰ ਵੀ ਜਿਵੇਂ ਮਹਾਰਾਜ ਰਬਦੰਮਨ ਸਿੰਘ ਨੇ ਗੁਰਬਾਣੀ ਦੇ ਲੜ ਲਾ ਕੇ ਸਿੱਖੀ ਦੀ ਗੱਲ ਕਰਕੇ ਆਪਣਾ ਨਾਂ ਪੂਰੀ ਦੁਨੀਆ ਦੇ ਵਿੱਚ ਮਕਾਇਆ ਹੈ ਉਵੇਂ ਤੁਸੀਂ ਵੀ ਹੁਣ ਆਪਣਾ ਟਾਈਮ ਕੱਢੋ ਕਿਉਂ ਹੁਣ ਤੁਸੀਂ ਇੱਕ ਆਜ਼ਾਦ ਕਹਿਣ ਤੇ ਆਜ਼ਾਦ ਫਿਰਾਂਚ ਰਹਿ ਰਹੇ ਹੋ ਹੁਣ ਤੁਹਾਨੂੰ ਸਿੱਖੀ ਦੀ ਗੱਲ ਕਰਨੀ ਕੋਈ ਬਹੁਤੀ ਔਖੀ ਗੱਲ ਨਹੀਂ ਅਸ਼ਵੀ ਨਫ਼ਰਤ ਆਪੇ ਈਰਖਾ ਵਾਦਨ ਛੱਡ ਕੇ ਇੱਕ ਗੁਰਦਵਾਰ ਸਾਹਿਬ ਦੇ ਛੱਡੇ ਦੇ ਥੱਲੇ ਇਕੱਠੇ ਹੋ ਕੇ ਸਮਾਜ ਦੇ ਵਿੱਚ ਕਪੀਤਰੀ ਲਈ ਕੰਮ ਕਰੀਏ ਤਾਂ ਕਿ ਇੱਕ ਸਿਕ ਸਮਾਜਵਾਦ ਹੋ ਸਕੇ ਨੂੰ ਕਿਵੇਂ ਪ੍ਰਵਸਤ ਕਰੋ ਮਾਰੇ ਰੋਪ ਤਮਨ ਸਿੰਘ ਜੀ ਜਿਵੇਂ ਮੈਂ ਗੱਲ ਪਹਿਲਾਂ ਕੀਤੀ ਹੈ ਵੀ ਪੂਰਾ ਭਾਰਤ ਵੱਖ-ਵੱਖ ਸੂਬੇ ਸੀਗੇ ਅੰਗਰੇਜ਼ਾਂ ਦੇ ਅnder ਸੀਗੇ ਗੁਲਾਮ ਸੀ ਅੰਗਰੇਜ਼ਾਂ ਦੇ ਕਿਸੇ ਨੂੰ ਵੀ ਗੱਲ ਕਰਨ ਦੀ ਜੁਰਤ ਨਹੀਂ ਸੀ ਪਰ ਪੰਜਾਬ ਇੱਕ ਇਹ ਜਿਹਾ ਸੂਬਾ ਜਿੱਥੇ ਗੁਰੂ ਪਿਤਾ ਦੀ ਕਿਰਪਾ ਹੈ ਗੁਰੂਆਂ ਦੀ ਸ਼ਹੀਦ ਸਗਾਂ ਦੀ ਕਿਰਪਾ ਹੈ ਇਸ ਪੰਜਾਬ ਦੇ ਲੋਕਾਂ ਦੇ ਉੱਤੇ ਉੱਥੇ ਮਹਾਰਾਜ ਰਬਨੰਦਨ ਸਿੰਘ ਨੇ ਸਾਰੇ ਰਾਜਾਂ ਤੋਂ ਮੋਰੀ ਹੋ ਕੇ ਸਿੱਖ ਕੌਮ ਦੀ ਆਜ਼ਾਦੀ ਲਈ ਗੱਲ ਕੀਤੀ ਭਾਰਤ ਦੀ ਆਜ਼ਾਦੀ ਲਈ ਗੱਲ ਕੀਤੀ ਉਸ ਲਈ ਜਨਾਬਤ ਵੀ ਹੋਣਾ ਪਿਆ ਪਰ ਬਾਕੀ ਮੈਂ ਬਾਕੀ ਰਾਜਾਂ ਤੇ ਕਿੰਤੂ ਪ੍ਰਤੂ ਨਹੀਂ ਕਰਨਾ ਚਾਹੁੰਦਾ ਕਿਉਂਕਿ ਲੋਕ ਭਲੀ ਭਾਂ ਜਾਣਦੇ ਨੇ ਮਹਾਰਾਜ ਰਬਨੰਦਨ ਸਿੰਘ ਨੂੰ ਜਨਾਬਤ ਕਰਨਵਾਉਣ ਵਾਲੇ ਕੌਣ ਲੋਕ ਨੇ ਮਹਾਰਾਜ ਨੂੰ ਗੁਲਾਮੀ ਉੱਤੇ ਟੱਕਣ ਵਾਲੇ ਕੌਣ ਲੋਕ ਨੇ ਤੇ ਪਰ ਫੇ ਵੀ ਉਹਨਾਂ ਨੇ ਜਿਹੜੀ ਪਰਪਖਤਾ ਦਿਖਾਈ ਉਹਦੇ ਉੱਤੇ ਅੜੇ ਰਹੇ ਜਿੱਥੇ ਰਾਜਨੀਤਿਕ ਤੌਰ ਤੇ ਜਾਦੀ ਦੀ ਗੱਲ ਕੀਤੀ ਉਥੇ ਧਾਰਮਿਕ ਤੌਰ ਤੇ ਅਨੰਦ ਮੈਰਜ ਐਕਟ ਨੂੰ ਵੀ ਉਹ ਲੈ ਕੇ ਚੱਲੇ ਤਾਂ ਕਿ ਸਿੱਖਾਂ ਨਾਲ-ਨਾਲ ਧਾਰਮਿਕ ਸਮਝ ਵੀ ਆਵੇ ਤੇ ਸਿੱਖਾਂ ਦੀ ਇਹ ਮੰਗ ਵੀ ਪ੍ਰਵਾਨ ਹੋਵੇ ਇਸ ਕਰਕੇ ਰਾਜਨੀਤਿਕ ਤੇ ਧਾਰਮਿਕ ਮੰਗਾ ਲੈ ਕੇ ਜੋ ਮਹਾਰਾਜ ਰੁਪਨ ਸਿੰਘ ਲੜੇ ਨੇ ਮੈਨੂੰ ਲੱਗਦਾ ਹੋਰ ਕੋਈ ਰਾਜਾ ਇੰਨਾ ਸੰਘਰਸ਼ ਨਹੀਂ ਕਰ ਸਕਿਆ ਚੂਸ ਕਰ ਦਿਓ बिल्कुल तो सत श्रीकाल मैं आज खाली ये पूरे नाभा शाही परिवार के लिए गर्व की बात नहीं मुझे लगता है पूरी नाभा रियासत के लिए बहुत गर्व की बात है पूरी सिख कौम के लिए बहुत गर्व की बात है कि जो महाराजा रिपुदत्मन सिंह जी हमारे पूर्वज ने जो 100 साल पहले नाइनटीन में जो लॉ पास करवाया था आनंद कारिज मैरिज को लीगलाइज करने के लिए वो आज फाइनली सुप्रीम कोर्ट ने उससे मोहर लगा दी है और वो पूरे इंडिया में माना जाएगा तो मुझे बहुत खुशी है और इस बात की मैं पूरे सिख कौम को बहुत बहुत मुबारक देना चाहती हूँ और पूरे नाभा रियासत को बहुत इस बात का गर्व है और सभी को इस बात की बहुत बहुत मुबारक हुक्म जारी कि आई एम वेरी हैप्पी दैट अभी फाइनली लीगलाइज प्रॉपरलीगलाइज्ड हो गया है एंड जो भी मेरे ग्रैंड फादर लॉ महाराज चतु सिंह उन्होंने जो लॉ पास किया था बट नाउ इट्स लाइक प्रॉपरली legalized all over india and in all the states uske liye i am very happy and uh, for all the Sikhs of Punjab ji sir jehde maharaja aripadamun singh ji ave unanne samaaj sudhar de layi jare viah diyan rasman nu saral banawan de layi eh prastaav rakheya si eh kanoon da kehde date nu rakheya si unni to 1908 de vich rakheya si ji eh te us to baad 1909 de vich jaake kanoonan maanata mil chuki si eh act nu ਉਸ ਤੋਂ ਬਾਅਦ ਸੰਘਰਸ਼ ਹੋਇਆ ਇਹਦੇ ਤੇ ਐਕਟ ਦੇ ਉੱਤੇ ਕਾਫੀ ਤੇ ਹੁਣ ਤੱਕ ਦੀ ਜਿਹੜੀਆਂ ਮੈਰਿਜ ਸੀ ਉਹਦੀਆਂ ਰਜਿਸਟ੍ਰੇਸ਼ਨ ਜਿਹੜੀ ਹੁੰਦੀ ਸੀ ਉਹ Hindu ਮੈਰਿਜ ਐਕਟ ਦੇ ਅਧੀਨ ਹੁੰਦੀ ਸੀ ਚਲੋ ਸਿੱਖ ਲਈ ਮਾਨ ਦੀ ਗੱਲ ਹੈਗੀ ਆ ਕਿ ਉਹਨਾਂ ਦੀ ਜਿਹੜੀ ਸਿੱਖ ਜੋੜਿਆਂ ਦੀ ਜਿਹੜੀ ਮੈਰਿਜ ਹੈਗੀ ਆ ਹੁਣ ਉਹ ਆਨੰਦਕਾਰ ਐਕਟ ਦੇ ਅਧੀਨ ਲੱਗ ਹੋਵੇਗੀ ਇਹਦੇ ਵਿੱਚ ਇਹ ਹੈ ਜੀ ਜਨਕਿ ਜਿਹੜਾ ਮਾਨਯੋਗ ਸੁਪਰੀਮ ਕੋਰਟ ਨੇ ਹੁਕਮ ਜਾਰੀ ਕੀਤਾ ਸਟੇਟਸ ਨੂੰ ਜਾਰੀ ਕਰਿਆ ਤੇ ਕਈ ਕੇਂਦਰ ਸਾਸਤ ਜਿਹੜੇ ਪ੍ਰਦੇਸ਼ ਨੇ ਉਹਨਾਂ ਨੂੰ ਜਾਰੀ ਕਰਿਆ ਇਹ ਜਿਨ੍ਹਾਂ ਦੇ ਵਿੱਚ ਅਜੇ ਤੱਕ ਇਹ ਨਿਯਮ ਲਾਗੂ ਨਹੀਂ ਹੋਇਆ ਹੈਗਾ ਕਿਉਂਕਿ ਆਨੰਦਕਾਰ ਰਜੈਕਟ ਦੇ ਸੰਬੰਧੀ ਜਿਹੜਾ ਦੇ ਵਿੱਚ ਨਿਯਮ ਲਾਗੂ ਹੋ ਚੁੱਕੇ ਨੇ ਆਨੰਦਕਾਰ ਰਜੈਕਟ ਦੇ ਅਧੀਨ ਜਿਹੜੇ ਜੀ ਉਹਨਾਂ ਦੇ ਵਿੱਚ ਤਾਂ ਜਿਹੜੀ ਕਿ ਜਿਹੜੀ ਰਜਿਸਟ੍ਰੇਸ਼ਨ ਹੋਊਗੀ ਸਿੱਖ ਜੋੜਿਆਂ ਦੀ ਉਹ ਤਾਂ ਇਹ ਐਕਟ ਦੇ ਅਧੀਨ ਹੋਊਗੀ ਅਗਰ ਉਹਨਾਂ ਦੇ ਵਿੱਚ ਅਜੇ ਤੱਕ ਨਿਯਮ ਲਾਗੂ ਨਹੀਂ ਹੋਏ ਹੈਗੇ ਦੈਨ ਉਹਨਾਂ ਨੂੰ 4 ਮਹੀਨਿਆਂ ਦਾ ਟਾਈਮ ਦੇਤਾ ਕਿ ਵੀ ਤੁਸੀਂ ਇਹ 4 ਮਹੀਨਿਆਂ ਦੇ ਵਿੱਚ ਨਿਯਮ ਲਾਗੂ ਕਰੋ ਤੇ ਜਿਹੜੀ ਸਿੱਖ ਜੋੜਿਆਂ ਦੀ ਜਿਹੜੀ ਰਜਿਸਟ੍ਰੇਸ਼ਨ ਹੈਗੀ ਆ ਆਨੰਦਕਾਰ ਰਜੈਕਟ ਦੇ ਅਧੀਨ ਹੋਵੇਗੀ ਇਹ ਹੈ ਇਸ ਨੂੰ ਦੇਖੋ ਹਿੰਦੂ ਮੈਰਿਜ ਦੇ ਅਧੀਨ ਪਹਿਲਾਂ ਮੈਰਿਜ ਰਜਿਸਟਰਡ ਹੁੰਦੀਆਂ ਨਹੀਂ ਹੁਣ ਤੱਕ ਤੇ ਚਲੋ ਸਾਡੇ ਲਈ ਮਾਨ ਦੀ ਗੱਲ ਹੈਗੀ ਇਹ ਸਿੱਖ ਕੌਮ ਦੇ ਲਈ ਮਾਨ ਦੀ ਗੱਲ ਹੈਗੀ ਕਿ ਮਹਾਰਾਜਾ ਰਣਜੀਤ ਸਿੰਘ ਦੇ ਪਾਏ ਹੋਏ ਪੂਰਨਿਆਂ ਤੇ ਜੋ ਉਹਨਾਂ ਨੇ ਪ੍ਰਸਤਾਵ ਰੱਖੇ 1908 ਤੋਂ ਲੈ ਕੇ ਹੁਣ ਤੱਕ ਦਾ ਜਾਨਕੀ ਜਿਹੜਾ ਇਹਨਾਂ ਦਾ ਸੁਪਨਾ ਸੀ ਉਹ ਅੱਜ ਵੀ ਰੀਡ ਦੇ ਵਿੱਚ ਪੂਰਾ ਹੋਣ ਜਾ ਰਿਹਾ ਹੈ ਮਹਾਰਾਜਾ ਰਣਜੀਤ ਸਿੰਘ ਮਹਾਰਾਜਾ ਰਣਜੀਤ ਸਿੰਘ ਸਭ ਤੋਂ ਪਹਿਲਾਂ ਤਾਂ ਅਸੀਂ ਸੁਪਰੀਮ ਕੋਰਟ ਜਿਹੜੀ ਸਰਵੋੱਚ ਕੋਰਟ ਹੈ ਦੀ ਜੀਰੋਸਤਾਨ ਦੀ ਭਾਰਤ ਦੀ ਮੈਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਵੱਡਾ ਇਹ ਫੈਸਲਾ ਜਿਹੜਾ ਸੁਣਾਇਆ ਕਿ ਵੀ ਹਿੰਦੁਸਤਾਨ ਦੀਆਂ 25 ਸਟੇਟਾਂ ਨੇ ਔਰ ਨੌਟ ਯੂਨਿਟ ਐਂਟੀਟੀ ਨੇ ਕਿ ਉਹਦੇ ਵਿੱਚ ਸਿੱਖ ਮੈਰਜਾਟ ਜਿਹੜਾ ਉਹ ਲਾਗੂ ਹੋਣਾ ਚਾਹੀਦਾ ਔਰ ਖਾਸ ਕਰਕੇ 17 ਰਾਜ ਤੇ 7 ਕੇਂਦਰ ਸ਼ਾਸਿਤ ਰਾਜ ਜਿਹੜੇ ਆ ਉਹਦੇ ਵਿੱਚ ਇਹ ਜਿਹੜਾ ਰਾਈਟਵੇ ਯਾਨੀ ਕਿ 4 ਮਹੀਨੇ ਦੇ ਵਿੱਚ ਵਿੱਚ ਇਹਦਾ ਪ੍ਰੋਪਰ ਕਾਨੂੰਨ ਬਣ ਕੇ ਔਰ ਇਹ ਜਿਹੜਾ ਇੰਪਲੀਮੈਂਟ ਹੋਣਾ ਚਾਹੀਦਾ ਪਰ ਇਹਦਾ ਜਿਹੜਾ ਇਤਿਹਾਸ ਹੈ ਜੀ ਜਿਹੜਾ ਇਤਿਹਾਸ ਹੈ ਉਹ ਬੜਾ ਬੜਾ ਘੋਰਮ ਨਹੀਂ ਹੈ ਕਿ ਸਾਡੇ ਗੁਰੂਆਂ ਪੀਰਾਂ ਕੋਈ ਗੱਲ ਚੱਲੀ ਹੈ ਕਿ ਸਿੱਖ ਮਰਿਆਦਾ ਤਹਿਤ ਅਨੰਦ ਕਾਰਜ ਹੁੰਦੇ ਸੀਗੇ ਔਰ 1909 ਦੇ ਵਿੱਚ ਟਿੱਕਾ ਦਮਨ ਸਿੰਘ ਟਿੱਕਾ ਮਤਲਬ ਉਦੋਂ ਇਹ ਸਭ ਤੋਂ ਵੱਡੇ بیٹے ਸੀਗੇ ਮਹਾਰਾਜ ਹੀਰਾ ਸਿੰਘ ਜੀ ਤੇ ਉਦੋਂ ਇਹ ਡਰਾਫਟਿੰਗ ਜਿਹੜੀ ਹੈ ਇਹਦੀ ਸ਼ੁਰੂ ਹੁੰਦੀ ਹੈ ਭਾਈ ਕਾਂਤ ਸਿੰਘ ਨਾਭਾ ਜੀ ਨੇ ਦਾਖਲ ਕੀਤਾ ਪਰ ਉਸ ਤੋਂ ਵੀ ਪਹਿਲਾਂ 1895 ਦੇ ਵਿੱਚ ਜਦੋਂ ਮਹਾਰਾਜ ਹੀਰਾ ਸਿੰਘ ਜੀ ਨਾਭਾ ਰਾਜ ਦੇ ਰਾਜੇ ਸੀਗੇ ਤਾਂ ਉਹਨਾਂ ਨੇ ਆਪਣੀ रियासत ਦੇ ਵਿੱਚ ਇੱਕ ਕਾਨੂੰਨ ਬਣਾਇਆ ਕਿ ਜਿਹੜਾ ਸਿੱਖ ਜਿਹੜਾ ਗੁਰੂ ਗੰਗਾ ਸਾਹਿਬ ਦੇ ਚਾਰ ਨਾਮਾ ਲੈਂਦਾ ਹੈ ਤਾਂ ਉਹ ਬਰਾਤ ਦੇ ਵਿੱਚ 11 ਬਰਾਤੀ ਜਾਣਗੇ ਔਰ ਬਹਿ ਜਿਹੜਾ ਨਹੀਂ ਲਿਆ ਜਾਏਗਾ ਇਹ ਬਹੁਤ ਵੱਡੀ ਗੱਲ ਆ ਉਸ ਸਮੇਂ ਦੇ ਵਿੱਚ ਤੇ ਇਹ ਗੱਲ ਜਿਹੜੀ ਹੈ ਜਦੋਂ 2000 ਮਾਫਾ ਨਾ 1909 ਦੇ ਵਿੱਚ ਗੱਲ ਪਹੁੰਚੀ ਤਾਂ ਫਿਰ ਟਿੱਕਾ ਬ੍ਰਹਮਣ ਸਿੰਘ ਜਿਹੜੇ ਕਿ ਅ ਇੰਟੀਰੀਅਰ ਲੈਜਿਸਲੇਟਿਵ ਕੌਂਸਲ ਦੇ ਮੈਂਬਰ ਹੁੰਦੇ ਸੀਗੇ ਉਹਨਾਂ ਨੇ ਕਰ ਦਿੱਤਾ ਇੱਕ ਪ੍ਰੋਜੈਕਟ ਬਣਾ ਕੇ ਭੇਜਿਆ ਤਾਂ ਦਿੱਤਾ ਦੇ ਵਿੱਚ ਉਹਨਾਂ ਨੇ ਬਿੱਲ ਸਬਮਿਟ ਕੀਤਾ ਕਿ ਜੀ ਇਹ ਸਿੱਖ ਮੈਨਜਰ ਇੱਕ ਲਾਗੂ ਹੋਣਾ ਚਾਹੀਦਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੂਰੇ ਉਦੋਂ ਜਿਹੜੀਆਂ ਸੱਤ ਰਿਆਸਤਾਂ ਦੀ ਗੱਲ ਆਪਾਂ ਕਰੀਏ ਤਾਂ ਅੱਠ ਰਿਆਸਤਾਂ ਹੁੰਦੀਆਂ ਜਿਹਦੇ ਵਿੱਚੋਂ ਇੱਕ ਮੁਸਲਮਾਨ ਰਿਆਸਤ ਸੀ ਔਰ ਸੱਤ ਰਿਆਸਤਾਂ ਜਿਹੜੀਆਂ ਸੀ ਉਹ ਸਿੱਖ ਸਤਿਗਿਆ ਜਾਨਿ ਕਿ ਸਿੱਖ ਰਾਜ ਉੱਥੇ ਰਾਜ ਕਰਦੇ ਸੀ ਉਹਦੇ ਵਿੱਚੋਂ ਇਕੱਲੀ ਨਾਂਭਾ ਰਿਆਸਤ ਹੈ ਜਿਹੜੀ ਸਿੱਖ ਰਿਆਸਤ ਜਿੱਥੋਂ ਸਾਡਾ ਹੀਰਾ ਸਿੰਘ ਜੀ ਇੱਥੋਂ ਦੇ ਮਹਾਰਾਜਾ ਸੀਗੇ ਉਹਨਾਂ ਨੇ ਸਿੱਖ ਮੈਨਜਰ ਨੂੰ ਪਹਿਲੀ ਵਾਰ ਲਾਗੂ ਕੀਤਾ اور ਇਹ ਬਹੁਤ ਮਾਣ ਵਾਲੀ ਗੱਲ ਹੈ ਔਰ ਅੱਜ 118 ਸਾਲ ਬਾਅਦ ਸੁਪਰੀਮ ਕੋਰਟ ਭਾਰਤੀ ਸਭ ਤੋਂ ਸਰਵੋੱਚ ਕੋਰਟ ਦਾ ਇਹ ਫੈਸਲਾ ਹੈ ਕਿ ਜੀ ਇਹਨੂੰ ਪੂਰੇ ਦੇਸ਼ ਦੇ ਵਿੱਚ ਲਾਗੂ ਕੀਤਾ ਜਾਵੇ ਚਾਹੇ ਸੈਕਟਨ 28 ਜਾਂ ਉਹ ਨੋ ਟੈਰਰਿਜ਼ਮ ਇਨ ਉਹਦੇ ਵਿੱਚ ਲਾਗੂ ਕੀਤਾ ਜਾਵੇ 4 ਮਹੀਨਿਆਂ ਦੇ ਵਿੱਚ ਵਿੱਚ ਇਹਨੂੰ ਇੰਪਲੀਮੈਂਟ ਕਰਕੇ ਦੀ ਰਿਪੋਰਟ ਜਿਹੜੀ ਹੈ ਉਹ ਮੰਗੀ ਅੱਥਾ ਲਈ ਬਹੁਤ ਮਾਣ ਵਾਲੀ ਇਹ ਗੱਲ ਹੈਗੀ ਹੈ ਤੇ ਮੈਂ ਦੁਬਾਰਾ ਫੇਰ ਸੁਪਰੀਮ ਕੋਰਟ ਦਾ ਬਹੁਤ-ਬਹੁਤ ਧੰਨਵਾਦ ਕਰਦਾ ਔਰ ਸਿੱਖਾਂ ਨੇ ਆ ਸਮਝ ਲੋ ਕਿ 118 ਸਾਲ ਤੋਂ ਸਿੱਖਿਤ ਗੱਲ ਦੀ ਮੰਗ ਕਰ ਰਹੀ ਸੀ ਕਿ ਜੀ ਸਿੱਖ ਮਹਿਰ ਦਾ ਲਾਗ ਹੋਣਾ ਚਾਹੀਦਾ ਵਿਆਹ ਸਿੱਖ ਮਹਿਰ ਜਿਹੜਾ ਸਿੱਖ ਕਰਵਾੜਾ ਸੀਗਾ ਉਹਦੀਆਂ ਚਾਰ ਲਾਵਾਵਾਂ ਹੁੰਦੀਆਂ ਜਗੀਆਂ ਪਰ ਉਹ ਲੋਕ ਜਿਹੜਾ ਜੀ ਇੰਪਲੀਮੈਂਟ ਨਹੀਂ ਕਰ ਸਕਦੇ ਉਹਨੂੰ ਲਾਗੂ ਨਹੀਂ ਕਰ ਸਕਦੇ ਬਹੁਤ ਵੱਡੀ ਸਮੱਸਿਆ ਜੀ ਪਰ ਹੁਣੇ ਪੂਰੀ ਸਿੱਖ ਭਾਈਚਾਰੇ ਲਈ ਜਿਹੜੇ ਹਿੰਦੁਸਤਾਨ ਦੇ ਕਿਸੇ ਵੀ ਥੋਨੇ ਤੇ ਵਾਪਸ ਨੇ ਉਹਨਾਂ ਵਾਸਤੇ ਇੱਕ ਬਹੁਤ ਵੱਡੀ ਖੁਸ਼ੀ ਦੀ ਖਬਰ ਹੈ ਜੀ ਮੈਂ ਕੋਰਟ ਦਾ ਬਹੁਤ ਬਹੁਤ ਧੰਨਵਾਦ ਕਰਦਾ। ਆਪਣੇ ਲਈ ਖੁਸ਼ੀ ਦਾ ਘਟਨ ਆਦੇ ਤਾਂ ਬੁੱਟਾ ਲੱਗਿਆ ਅੱਜ ਸਾਰੀ ਜਨਤਾ ਬਿਲਕੁਲ ਦੇਖੋ ਨਾਪੇ ਤੋਂ ਨਾਪਰਿਆਸਤ ਦੇ ਵਿੱਚ ਬੁੱਟਾ ਲੱਗਿਆ ਕਿ ਮੈਂ ਜਦੋਂ ਪਹਿਲੀ ਵਾਰੀ ਮਾਝਾ ਰਿਫਾਰਮੇਸ਼ਨ ਕੀਹੜਾ ਨੇ ਪੇਸ਼ ਕੀਤਾ ਔਰ ਮਾਝਾ ਹੀਰਾ ਸਿੰਘ ਦੀ ਗਰਾਜ ਦੇ ਵਿੱਚ ਇਹ ਲਾਗੂ ਹੋਇਆ ਇਹ ਵੱਡੀ ਗੱਲ ਹੈ ਜੀ ਤਾਂ ਮੈਂ ਤੁਹਾਡੇ ذریعے ਦੱਸਣਾ ਚਾਹੁੰਦਾ ਕਿ ਅਸੀਂ ਇਸ ਚੀਜ਼ ਨੂੰ ਲੈ ਕੇ ਅੱਗੇ ਨਾਪਾ ਦੇ ਵਿੱਚ ਇੱਕ ਵੱਡਾ ਸੈਮੀਨਾਰ ਕਰਾਂਗੇ ਦੀ ਵੱਡੇ ਵੱਡੇ ਸਿੱਖ ਕੌਮ ਹਲਾਵਾਂਗੇ ਔਰ ਇਹਦੀ ਪੂਰੀ ਕੋਖ ਕਰਕੇ ਕਿ ਉਸ ਸਮੇਂ ਦੇ ਵਿੱਚ ਮਰਗਾ ਹੀਰਾ ਸਿੰਘ ਜੀ ਉਹਨਾਂ ਦੀ ਕੈਸੀ ਉਹਨਾਂ ਦੀ ਸੋਚ ਸੀ ਕਿ ਇੱਕ ਤਾਂ ਗੁਰੂ ਮਹਾਰਾਜ ਦੇ ਪ੍ਰਤੀ ਉਹਨਾਂ ਦੀ ਸਮਰਪਣ ਭਾਵਨਾ ਔਰ ਗੁਰੂ ਮਹਾਰਾਜ ਜੀ ਨੇ ਨਾ ਪਿਆਰ ਕਰਦੇ ਸੀ ਕਿ ਉਹਨਾਂ ਨੇ ਇਹ ਕਾਨੂੰਨ ਬਣਾਤਾ ਸੀ ਆਪਣੇ ਸਟੇਟ ਦੇ ਵਿੱਚ ਕਿ 11 ਬਰਾਤੀ ਤੇ ਦਹੇਜ ਜਿਹੜਾ ਉਹ ਨਹੀਂ ਲਿਆ ਜਾਏਗਾ ਇਹ ਬਹੁਤ ਵੱਡੀ ਮੈਂ ਮੰਨਦਾ ਕਿ ਅੱਜ ਵੀ ਇਹ ਕਾਨੂੰਨ ਨਾ ਕਰ ਹੁੰਦਾ ਜਿਹੜਾ ਲਾਗੂ ਪ੍ਰਾਪਰ ਤਰੀਕੇ ਨਾਲ ਹੁੰਦਾ ਹੋਊਗਾ ਜੀ ਬਿਲਕੁਲ 100% ਹੋਊਗਾ ਇਹਦੇ ਵਿੱਚ ਇਸ ਤਰ੍ਹਾਂ ਦੇ ਕਾਨੂੰਨ ਬਣਾਏ ਜਾਣ ਕਿ 11 ਬਰਾਤੀ ਔਰ ਜਿਹੜੀ ਬਹਿਸ ਦੀ ਪ੍ਰਕਾ ਜਿਹੜੀ ਚੱਲੀ ਆ ਰਹੀ ਹੈ ਇਹ ਬੰਦ ਕੀਤੀ ਜਾਵੇ ਅੱਜ ਕੱਲ ਕੀ ਇਹ ਦੇਖੋ ਦੇਖੀ ਆਪਾਂ ਵਿਆਹਾਂ ਦੇ ਵਿੱਚ ਇਹਨੇ ਕਰਵਾਈ ਹੋ ਗਈ ਜੀ ਇੰਨੇ ਇੰਨੇ ਕਰ ਕਰਜ਼ਦਾਰ ਹੋ ਗਏ ਕਿ ਸਾਡੇ ਤੇ ਬੋਝ ਬਣ ਗਿਆ ਧੀ ਸਾਡੇ ਤੇ ਬੋਝ ਬਣ ਗਈ ਆ ਔਰ ਜਦੋਂ ਸਿੱਖ ਮੈਡ ਜਾਂ ਕਿਤੇ ਵਿੱਚ ਅਗਰ ਮਹਾਦਾ ਹੀਰਾ ਸਿੰਘ ਜੀ ਉਸ ਸਮੇਂ ਲਾਗੂ ਕਰ ਸਕਦੇ ਆ ਤਾਂ ਅੱਜ ਅਗਰੇ ਲਾਗੂ ਹੋ ਜਾਂਦਾ ਤਾਂ ਮੇਰਾ ਖਿਆਲ ਹੈ ਕਿ ਬਹੁਤ ਵੱਡਾ ਫਾਇਦਾ ਸਿੱਖ ਭਾਈਚਾਰੇ ਨੂੰ ਵੀ ਹੈ ਔਰ ਬਹੁਤ ਆਰਥਿਕ ਤੌਰ ਤੇ ਬਹੁਤ ਵੱਡੀ ਮਦਦ ਜਿਹੜੀ ਆ ਉਹ ਵੀ ਮਿਲੇਗੀ